ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਅੱਜ ਪਾਤੜਾਂ ਵਿਖੇ ਇੱਕ ਭਰਵੀਂ ਮੀਟਿੰਗ ਕੀਤੀ ਗਈ ਹੈ, ਜਿਸ ਦੀ ਕਮਾਂਡ ਹਲਕਾ ਇੰਚਾਰਜ ਬਾਬੂ ਕਬੀਰ ਦਾਸ ਵੱਲੋਂ ਕੀਤੀ ਗਈ ਹੈ। ਇਸ ਮੀਟਿੰਗ ਦੌਰਾਨ ਕਾਫੀ ਵੱਡੀ ਤਾਦਾਦ ਦੇ ਵਿੱਚ ਅਕਾਲੀ ਵਰਕਰ ਅਤੇ ਅਹੁਦੇਦਾਰ ਹਾਜ਼ਰ ਸਨ, ਜਿੱਥੇ ਅੱਜ ਉਹਨਾਂ ਵੱਲੋਂ ਕਈ ਵਾਅਦੇ ਵੀ ਕੀਤੇ ਗਏ ਲਈ ਜਿੱਥੇ ਮੈਂਬਰਸ਼ਿਪ ਦੇ ਕੇ ਜਿਨ੍ਹਾਂ ਦੇ ਵੱਲੋਂ ਮੈਂਬਰ ਬਣਾਏ ਜਾਣਗੇ ਵੱਧ ਤੋਂ ਵੱਧ, ਔਰ ਉਹਨਾਂ ਨੂੰ ਕਾਫੀ ਭਰੋਸਾ ਵੀ ਦਿੱਤਾ ਹੈ। ਪਰ ਇੱਕ ਅੱਜ ਮੁਹਿੰਮ ਦੇ ਵਿੱਚ ਕਾਫੀ ਵੱਡੀ ਤਾਦਾਦ ਦੇ ਵਿੱਚ ਅਕਾਲੀ ਵਰਕਰ ਔਰ ਅਹੁਦੇਦਾਰ ਪਹੁੰਚੇ ਹੋਏ ਸਨ, ਜਿਨ੍ਹਾਂ ਦੇ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਸੀ। ਅਸੀਂ
ਜੋ ਵੀ ਆਪਣੀਆਂ ਸ਼ਿਕਾਇਤਾਂ ਲਾਈਆਂ ਗਈਆਂ ਅਕਾਲ ਤਖਤ ਸਾਹਿਬ ਤੇ, ਆਪਣੀ ਸਾਰੀ ਸੀਨੀਅਰ ਲੀਡਰਸ਼ਿਪ ਨੇ ਨਤਮਸਤਕ ਹੋ ਕੇ ਆਪਣੀ ਸ਼ਰਧਾ ਦਾ ਉੱਥੇ ਜੋ ਪ੍ਰੂਫ ਦਿੱਤਾ ਹੈ, ਉਹ ਆਪਾਂ ਸਾਰਿਆਂ ਨੇ ਵੇਖਿਆ। ਕਿਸ ਤਰੀਕੇ
ਸਾਹਿਬ ਨੂੰ ਆਪਾਂ ਫਿਰ ਪ੍ਰਧਾਨ ਬਣਾਉਣਾ, ਬਣਨਾ ਵੀ ਉਹ ਨਹੀਂ, ਉਹਨਾਂ ਤੋਂ ਬਿਨਾਂ ਹੋਰ ਕੋਈ ਪ੍ਰਧਾਨ ਬਣਨ ਦੇ ਮੇਰੇ ਖਿਆਲ ਨਾਲ ਤੇ ਕਾਬਲ ਹੈ ਨਹੀਂ। ਆਪੋ ਆਪਣੀ।
ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਰਦਾਰ ਸੁਖਬੀਰ ਸਿੰਘ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਬਹੁਤ ਹੀ ਸਤਿਕਾਰਯੋਗ ਸ੍ਰੀ ਗੁਰੂ ਖੁਰਾਲਗੜ੍ਹ ਸਾਹਿਬ ਵਿਖੇ
ਮਹਾਰਾਜਾ ਪੈਲੇਸ ਵਿੱਚ ਬੈਠੇ ਹਾਂ, ਜਿੱਥੇ ਕਿ ਅੱਜ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਇੱਕ ਭਰਵੀਂ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਮੈਂਬਰਸ਼ਿਪ ਅਕਾਲੀ ਦਲ ਦੀ ਅੱਜ ਇਹਨਾਂ ਨੇ ਕਾਪੀਆਂ ਵੰਡੀਆਂ ਹੈ ਮੈਂਬਰਸ਼ਿਪ ਬਣਾਉਣ ਵਾਸਤੇ, ਔਰ ਇੱਕ ਬੜਾ ਵੱਡਾ ਹੁੰਗਾਰਾ ਮਿਲਿਆ ਹੈ ਇੱਥੇ ਅੱਜ, ਕਿਉਂਕਿ ਵੱਡੇ ਇਕੱਠ ਦੇ ਵਿੱਚ ਅਸੀਂ ਕਬੀਰ ਦਾਸ ਜੀ ਪਹੁੰਚੇ ਨੇ ਇੱਥੇ, ਜਿਹੜੇ ਕਿ ਹਲਕਾ ਇੰਚਾਰਜ ਨੇ ਅਕਾਲੀ ਦਲ ਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਰੁਕ ਸਿੰਘ।
ਸਰ, ਅੱਜ ਜਿਹੜੀ ਮੁਹਿੰਮ ਹੈ ਤੁਹਾਡੀ ਸ਼ੁਰੂ ਕੀਤੀ ਗਈ ਹੈ, ਕਿਸ ਤਰ੍ਹਾਂ ਦਾ ਇਹਦੇ ਵਿੱਚ ਹੁੰਗਾਰਾ ਮਿਲਿਆ ਔਰ ਅੱਜ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਇਹ ਕਿਹੜੀ ਮੁਹਿੰਮ?
ਮੈਂ ਰੁਕ ਸਾਹਿਬ, ਅੱਜ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੀ ਸ਼ੁਰੂਆਤ ਐਨ.ਕੇ. ਸ਼ਰਮਾ ਜੀ ਨੇ ਪਟਿਆਲੇ ਤੋਂ ਕੀਤੀ ਸੀ, ਉਸ ਨੂੰ ਮੁੱਖ ਰੱਖਦੇ ਹੋਏ ਜਿਹੜਾ ਸਾਨੂੰ ਉਦੇਸ਼ ਮਿਲਿਆ ਸੀ ਵੀ ਆਪਣੇ ਹਲਕਿਆਂ 'ਚ ਜਾ ਕੇ ਵੱਧ ਤੋਂ ਵੱਧ ਜਿਹੜੇ ਭਰਤੀ ਕਰੋ। ਅੱਜ ਮੈਂ ਆਪਣੇ ਸਾਰੇ ਸਰਕਲ ਪ੍ਰਧਾਨਾਂ ਨੂੰ ਨਾਲ ਲੈ ਕੇ, ਆਪਣੇ ਵਰਕਰ ਸਾਹਿਬਾਨਾਂ ਨੂੰ ਨਾਲ ਲੈ ਕੇ ਅੱਜ ਸਮੁੱਚਾ ਹਲਕਾ ਜਿਹੜਾ ਸ਼ੁਤਰਾਣਾ ਅੱਜ ਤੁਹਾਡੇ ਇੱਕ ਮੰਚ 'ਤੇ ਸਾਡਾ ਇਕੱਠਾ। ਇੱਥੇ ਕੋਈ ਧੜੇਬੰਦੀ ਨਹੀਂ ਹੈ, ਕੋਈ ਗਰੁੱਪਿਜ਼ਮ ਨਹੀਂ ਹੈ, ਸਾਰੇ ਦੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ। ਔਰ ਜਿਹੜਾ ਸਾਨੂੰ ਟੀਚਾ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ, ਉਹ ਅਸੀਂ ਆਪਣੇ ਟੀਚੇ ਤੋਂ ਵੀ ਵੱਧ ਜਿਹੜੀ ਭਰਤੀ ਆਪਣੇ ਹਲਕੇ 'ਚ ਜਿਹੜੀ ਹੈ ਕਰਾ ਕੇ ਭੇਜਾਂਗੇ ਔਰ ਪਿੰਡ ਪਿੰਡ 'ਚ ਵੀ ਅਸੀਂ ਭਰਤੀ ਕਰਨ ਜਾਵਾਂਗੇ। ਕਈ ਅੱਜ ਵਿਆਹਾਂ ਕਰਕੇ ਜਿਹੜੇ ਪਿੰਡ ਨਹੀਂ ਆ ਸਕੇ, ਸਰਕਲ ਪ੍ਰਧਾਨ ਔਰ ਅਹੁਦੇਦਾਰ ਸਾਹਿਬਾਨ ਤਾਂ ਸਾਡੇ ਅੱਜ ਮੀਟਿੰਗ ਸੱਦੀ ਤੀ, ਸਾਰੇ ਹੀ ਆਏ ਆ, ਪਰ ਅਸੀਂ ਜਿਹੜਾ ਬੂਥ ਲੈਵਲ 'ਤੇ ਜਾ ਕੇ ਜਿਹੜੀ ਇਹ ਭਰਤੀ ਦੀ ਮੁਹਿੰਮ ਹੈ, ਆਪਣਾ ਅੱਜ ਆਗਾਜ਼ ਅਸੀਂ ਸ਼ੁਰੂਆਤ ਕਰਤੀ ਹੈਗੀ ਆ। ਸੋ ਬੂਥ ਲੈਵਲ ਤੱਕ ਅਸੀਂ ਜਿਹੜੀ ਭਰਤੀ ਹੈਗੀ ਆ ਇਹ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ।
ਅੱਜ ਕਿੰਨੀ ਕੁ ਇਹ ਜਿਹੜੀਆਂ ਕਾਪੀਆਂ ਵੰਡੀਆਂ ਗਈਆਂ, ਜਿਹੜੀਆਂ ਭਰਤੀ ਦੀਆਂ ਕਾਪੀਆਂ ਵੰਡੀਆਂ ਤੁਸੀਂ, ਔਰ ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ? ਕਿਉਂਕਿ ਅੱਜ ਮੈਂ ਇਹ ਵੀ ਦੇਖਿਆ ਕੁਛ ਕਿ ਜਿਹੜੇ ਤੁਹਾਡੇ ਵਰਕਰ ਜਾਂ ਕੋਈ ਇੱਥੇ ਅਹੁਦੇਦਾਰ ਆਏ ਸੀਗੇ, ਉਹਨਾਂ ਕੋਲ ਤੁਸੀਂ ਇੱਕ ਇੱਕ ਕਾਪੀ ਦਿੱਤੀ, ਉਹ ਹੋਰ ਵੀ ਮੰਗ ਰਹੇ ਸੀ, ਦੋ ਦੋ ਮੰਗ ਰਹੇ ਸੀ, ਕਿਉਂਕਿ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਸੀ। ਕਿੰਨੀਆਂ ਕਾਪੀਆਂ?
ਨਹੀਂ, ਸਾਡੇ ਕੋਲ ਅੱਜ 50 ਕੁ ਕਾਪੀਆਂ ਆਈਆਂ ਸਨ ਅਤੇ ਪਹਿਲੇ ਲੋਟ 'ਚ ਜਦੋਂ ਇਹ ਸਾਡੀ ਮੀਟਿੰਗ ਹੋਈ ਹੈ, ਪਰ ਸਾਡੀ ਇੱਥੇ 400 ਕਾਪੀਆਂ ਅਸੀਂ ਆਪਣੇ ਹਲਕੇ 'ਚ ਜਿਹੜੀ ਹੈਗੀ ਹੈ ਭਰਤੀ ਕਰਨੀ ਹੈ, ਔਰ ਜਿਹੜੇ ਅਸੀਂ ਨਹੀਂ ਦੇ ਸਕੇ ਕਿਉਂਕਿ ਸਾਡੇ 100 ਪਿੰਡ ਹੈਗਾ, ਮਿਊਨਿਸਪਲ ਕਮੇਟੀ ਪਾਤੜਾਂ ਹੈਗੀ ਹੈ, ਘੱਗਾ ਹੈਗੀ ਆ, ਅਤੇ ਸਾਡੇ ਇਸ ਕਰਕੇ ਜਿਹੜੀਆਂ ਕਾਪੀਆਂ ਜਿੰਨੇ ਕੁ ਵਰਕਰ ਅਸੀਂ ਸੱਦੇ, ਸਾਡੀ ਉਮੀਦ ਤੋਂ ਬਹੁਤ ਜ਼ਿਆਦਾ ਜਿਹੜੇ ਵਰਕਰ ਸਾਹਿਬਾਨ ਨੇ ਜਿਹੜਾ ਭਰਤੀ ਦੇ ਵਿੱਚ ਹਿੱਸਾ ਲਿਆ। ਸਾਨੂੰ ਉਮੀਦ ਤੋਂ ਵੱਧ ਇੰਨੀ ਉਮੀਦ ਨਹੀਂ ਸੀ ਵੀ ਅੱਜ 200 150 ਬੰਦਾ ਜਿਹੜਾ ਸਾਡੀ ਮੀਟਿੰਗ 'ਚ ਆਊਗਾ, ਕਿਉਂਕਿ ਅਸੀਂ ਸਿਰਫ ਅਹੁਦੇਦਾਰੀ ਹਲਕਾ ਜਿਹੜੇ ਸਰਕਲ ਪ੍ਰਧਾਨ ਸਨ ਅਸੀਂ ਬੁਲਾਇਆ ਸੀ। ਸੋ ਅੱਜ ਬਹੁਤ ਵੱਡਾ ਜਿਹੜਾ ਵਰਕਰਾਂ ਵੱਲੋਂ ਜਿਹੜੇ ਸਾਡੇ ਸ਼ਤਰਾਣੇ ਨੂੰ ਹੁੰਗਾਰਾ ਮਿਲਿਆ। ਮੈਂ ਇੱਕ ਇੱਕ ਵਰਕਰ ਦੇ ਮਤਲਬ ਧੰਨਵਾਦੀ ਹਾਂ ਜਿਨ੍ਹਾਂ ਨੇ ਇੰਨਾ ਉਤਸ਼ਾਹ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਔਰ ਦਾਸ ਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ।
ਸਾਡੇ ਨਾਲ ਜੁੜੇ ਨੇ ਜਗਮੀਤ ਸਿੰਘ ਹਰੇਊ ਵੀ, ਜਿਹੜੇ ਕਿ ਯੂਥ ਅਕਾਲੀ ਦਲ ਆਗੂ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਯੂਥ ਵਿੱਚ ਕਿਸ ਤਰ੍ਹਾਂ ਦਾ ਅੱਜ ਉਤਸ਼ਾਹ ਦੇਖਣ ਨੂੰ ਮਿਲਿਆ ਇਸ ਮੌਕੇ?
ਜਦੋਂ ਦੀ ਇਹ ਮੁਹਿੰਮ ਸ਼ੁਰੂ ਹੋਈ ਹੈ ਮੈਂਬਰਸ਼ਿਪ ਦੀ, ਯੂਥ ਦੇ ਵਿੱਚ ਪੂਰੇ ਪੰਜਾਬ ਭਰ 'ਚੋਂ ਐਸਾ ਉਤਸ਼ਾਹ ਦੇਖਣ ਨੂੰ ਮਿਲਿਆ ਕਿ ਉੱਥੇ ਪਾਰਟੀ ਦਫ਼ਤਰ ਵਿਖੇ ਰੋਜ਼ ਯੂਥ ਦੇ ਜੋ ਵਰਕਰ ਸਾਹਿਬਾਨ ਨੇ, ਆਗੂ ਸਾਹਿਬਾਨ ਨੇ ਪਹੁੰਚਦੇ ਨੇ ਕਿ ਸਾਨੂੰ ਵੱਧ ਤੋਂ ਵੱਧ ਕਾਪੀਆਂ ਦਿੱਤੀਆਂ ਜਾ ਸਕਣ। ਦੇਖੋ, ਇਹ ਯੂਥ ਲਈ ਬਹੁਤ ਵੱਡਾ ਮੌਕਾ ਹੈ। ਜੇ ਯੂਥ ਚਾਹੁੰਦਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅੱਗੇ ਆਈਏ ਜਾਂ ਉਹਨਾਂ ਨੂੰ ਪਿੱਛੇ ਕੋਈ ਲਾਂਭਾ ਸੀ, ਸੋ ਅੱਜ ਇਹ ਮੌਕਾ ਹੈ, ਕਿਉਂਕਿ ਕਦੇ ਵੀ ਜਦੋਂ ਕੋਈ ਪੁਰਾਣੀ ਲੀਡਰਸ਼ਿਪ ਨਾਰਾਜ਼ ਹੁੰਦੀ ਹੈ, ਘਰੇ ਬਹਿੰਦੀ ਹੈ, ਤਾਂ ਉੱਥੇ ਇੱਕ ਸਪੇਸ ਜਾਂ ਵੈਕਿਊਮ ਕ੍ਰੀਏਟ ਹੁੰਦਾ ਹੈ। ਅੱਜ ਨੌਜਵਾਨਾਂ ਨੂੰ ਜੇ ਕੋਈ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਗਿਲਾ ਸ਼ਿਕਵਾ ਸੀ, ਅੱਜ ਉਹਨਾਂ ਕੋਲ ਮੌਕਾ ਹੈ ਕਿ ਉਹ ਵੱਧ ਤੋਂ ਵੱਧ ਭਰਤੀ ਕਰਕੇ ਅੱਗੇ ਆਉਣ ਅਤੇ ਪਾਰਟੀ ਦੇ ਵਿੱਚ ਵੱਡੀਆਂ ਅਹੁਦੇਦਾਰੀਆਂ ਪ੍ਰਾਪਤ ਕਰਨ। ਜਿਨ੍ਹਾਂ ਦੇ ਮਨ ਵਿੱਚ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਕੇ ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ ਵਿਕਾਸ ਕਰੀਏ ਅਤੇ ਸਰਕਾਰ ਦੇ ਵਿੱਚ ਅਸੀਂ ਅਹਿਮ ਹਿੱਸੇਦਾਰੀਆਂ ਲਈਏ। ਅੱਜ ਮੈਂ ਉਹ ਸਾਰੇ ਮੇਰੇ ਵੀਰਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੋ, ਮੈਂਬਰ ਬਣੋ, ਭਰਤੀ ਕਰੋ ਅਤੇ ਤੁਹਾਡਾ ਜੋ ਬਣਦਾ ਮਾਣ ਸਤਿਕਾਰ ਹੈ ਮੈਰਿਟ ਦੇ ਆਧਾਰ 'ਤੇ ਤੁਹਾਨੂੰ ਦਿਵਾਉਣ ਦੀ ਜ਼ਿੰਮੇਵਾਰੀ ਸਾਡੀ ਹੈ। ਸੋ ਅੱਜ ਜੋ ਸਾਡੇ ਹਲਕੇ ਦੇ ਵਿੱਚੋਂ ਵੀ ਸਾਡੇ ਪੁਰਾਣੇ ਜਿੰਨੇ ਵੀ ਜਥੇਦਾਰ ਸੀ, ਸਾਡੇ ਨੌਜਵਾਨ ਆਗੂ ਸੀ, ਅੱਜ ਇੱਥੇ ਪਹੁੰਚੇ ਨੇ ਇੱਕ ਛੋਟੇ ਜਿਹੇ ਸੁਨੇਹੇ 'ਤੇ। ਸੋ ਬਹੁਤ ਉਹਨਾਂ 'ਚ ਉਤਸ਼ਾਹ ਸੀ। ਅੱਜ ਸਾਡੇ ਕੋਲ ਕੁਛ ਕਾਪੀਆਂ ਘੱਟ ਵੀ ਸੀ, ਕਿਉਂਕਿ ਸਾਨੂੰ 400 ਕਾਪੀ ਦਾ ਟੀਚਾ ਦਿੱਤਾ ਗਿਆ। ਅੱਜ 50-60 ਕੁ ਕਾਪੀਆਂ ਆਈਆਂ ਸੀ ਸਾਡੇ ਕੋਲ, ਜੋ ਕਿ ਪਤਾ ਵੀ ਨਹੀਂ ਲੱਗਿਆ 2 ਮਿੰਟਾਂ ਦੇ ਵਿੱਚ ਵੰਡੀਆਂ ਗਈਆਂ। ਸੋ ਇੱਦੋਂ ਅਗਲਾ ਜੋ ਪ੍ਰੋਗਰਾਮ ਹੈ ਮੈਂਬਰਸ਼ਿਪ ਦਾ, ਉਹ ਅਸੀਂ ਸਰਕਲ ਵਾਈਜ਼ ਹਰ ਇੱਕ ਸਰਕਲ ਦੇ ਵਿੱਚ ਇੱਕ ਦਿਨ ਦਿੱਤਾ ਜਾਊਗਾ। ਉੱਥੇ ਸਾਡੇ ਸਾਰੇ ਜਿੰਨੇ ਵੀ ਆਗੂ ਸਾਹਿਬਾਨ ਨੇ ਉਹਨਾਂ ਨੂੰ ਸੰਪਰਕ ਦੇ ਵਿੱਚ ਲੈ ਕੇ ਉੱਥੇ ਕਾਪੀਆਂ ਵੰਡੀਆਂ ਜਾਣਗੀਆਂ, ਨਾਲੇ ਮੈਂਬਰਸ਼ਿਪ ਕੀਤੀ ਜਾਊਗੀ। ਇਹ ਸਾਡਾ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਮੁਹਿੰਮ ਨੂੰ ਅੱਗੇ ਵਧਾਉਣ ਦਾ ਜੋ ਟੀਚਾ ਸੀ, ਇਸ ਤਰੀਕੇ ਮਿੱਥਿਆ।
ਵਿਸ਼ਾਲ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਕੀ ਕਹਿਣਾ ਚਾਹੋਗੇ ਸ਼ਹਿਰ ਵਿੱਚ?
ਬਸ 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 ਬਸ।
ਹਾਂਜੀ, ਤੁਸੀਂ ਕੀ ਕਹਿਣਾ?
ਹਾਂ, ਮੈਂ ਇਹ ਕਹਿਣਾ ਚਾਹੁੰਦਾ, ਯੁਵਕ ਸੇਵਾਵਾਂ ਕਲੱਬ ਜਿਹੜਾ ਪੰਜਾਬ ਵੱਲੋਂ ਰਜਿਸਟਰਡ ਆ, ਬਲਾਕ ਉਹਦਾ ਪ੍ਰਧਾਨ ਆ। ਇੱਕ ਮਿੰਟ ਜੀ। ਵੀ ਆਪਾਂ ਜਿੰਨੇ ਵੀ ਯੁਵਾ ਕਲੱਬ ਦੇ ਮੈਂਬਰ ਨੇ, ਜਿੰਨੇ ਵੀ ਟੋਟਲ ਬਲਾਕ ਸ਼ੁਤਰਾਣਾ ਦੇ ਜਿੰਨੇ ਕੋ 80 85 ਪਿੰਡਾਂ ਦੇ ਜਿੰਨੇ ਵੀ ਮੁੰਡੇ ਨੇ, ਉਹਨਾਂ ਨੂੰ ਕਿੱਟਾਂ ਮੁਹੱਈਆ, ਜਿਵੇਂ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਟਾਈਮ ਪਹਿਲਾਂ ਹੁੰਦੀਆਂ ਸਨ, ਉਹ ਸਾਰੀਆਂ ਮੁਹੱਈਆ ਕਰਾਵਾਂਗੇ। ਤੇ ਜੁੜੋ, ਨੌਜਵਾਨੀ ਨੂੰ ਨਾਲ ਲਵੋ, ਨਸ਼ਿਆਂ ਤੋਂ ਗੁਰੇਜ਼ ਕਰੋ। ਕਿਉਂ ਜੀ, ਸਪੋਰਟਸ ਵੱਲ ਆਓ।
ਜਿਵੇਂ ਦੱਸ ਰਹੇ ਸਨ ਕਿ ਅੱਜ ਇੱਥੇ ਅਕਾਲੀ ਦਲ ਦੀ ਜਿਹੜੀ ਕਿ ਭਰਤੀ ਮੁਹਿੰਮ ਦੀ ਅੱਜ ਸ਼ੁਰੂਆਤ ਕੀਤੀ ਗਈ ਆ ਮਹਾਰਾਜਾ ਪੈਲੇਸ ਦੇ ਵਿੱਚ। ਕਾਫੀ ਉਤਸ਼ਾਹ ਸੀ ਜਿਹੜੇ ਕਿ ਅਕਾਲੀ ਵਰਕਰ ਸੀ ਯੂਥ ਵਿੱਚ ਵੀ, ਔਰ ਜਿਹੜੇ ਇਲਾਕੇ ਦੇ ਹੋਰ ਵੀ ਅਕਾਲੀ ਸਾਹਿਬਾਨ ਇੱਥੇ ਪਹੁੰਚੇ ਨੇ, ਉਹਨਾਂ ਨੇ ਵੀ ਕਾਫੀ ਜ਼ਿਆਦਾ ਹੁੰਗਾਰਾ ਭਰਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਜਿਹੜੀ ਕਿ ਅਕਾਲੀ ਦਲ ਦੀ ਲੀਡਰ।